ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਪੰਜਾਬ ਦੇ ਵਿੱਚ ਚੋਣ ਅਖਾੜਾ ਭਖ ਰਿਹਾ ਹੈ, ਲੇਕਿਨ ਸਮਝ ਨਹੀਂ ਆਉਂਦੀ ਕਿ ਚੋਣ ਚਰਚਾ ਚੋਂ ਸ਼੍ਰੋਮਣੀ ਅਕਾਲੀ ਦਲ ਅਜੇ ਤੱਕ ਬਾਹਰ ਹੈ। ਹਾਂ, ਥੋੜ੍ਹੀ ਜਿਹੀ ਚਰਚਾ ਹੋ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਉਹ ਹੋ ਰਹੀ ਹੈ ਬਠਿੰਡਾ ਸੀਟ ਤੋਂ ਬੀਬੀ ਹਰਸਿਮਰਤ ਕੌਰ ਬਾਦਲ ਦੇ ਖਿਲਾਫ ਮਲੂਕਾ ਪਰਿਵਾਰ ਆਪਣੀ ਨੂੰਹ ਨੂੰ ਖੜ੍ਹਾ ਕਰ ਰਿਹਾ ਹੈ। ਇਹ ਲਗਾਤਾਰ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਪਤਾ ਲੱਗਿਆ ਹੈ ਕਿ ਸਿਕੰਦਰ ਸਿੰਘ ਮਲੂਕਾ ਦੀ ਮੀਟਿੰਗ ਹੋ ਚੁੱਕੀ ਹੈ ਅਮਿਤ ਸ਼ਾਹ ਦੇ ਨਾਲ ਤੇ ਫੈਸਲਾ ਹੋ ਚੁੱਕਿਆ ਹੈ ਕਿ ਸਾਬਕਾ IAS ਅਫਸਰ ਜਿਨ੍ਹਾਂ ਨੇ ਦਿੱਤਾ ਹੋਇਆ ਹੈ ਅਸਤੀਫਾ, ਪਰਮਪਾਲ ਕੌਰ ਸਿੱਧੂ ਜਾਂ ਮਲੂਕਾ, ਉਹ ਬਠਿੰਡਾ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਹੋ ਸਕਦੇ ਨੇ। ਇਹ ਚਰਚਾ ਚੱਲ ਰਹੀ ਹੈ। ਵੈਸੇ ਜਿਸ ਤਰ੍ਹਾਂ ਕਾਂਗਰਸ ਜਾਂ ਭਾਰਤੀ ਜਨਤਾ ਪਾਰਟੀ ਦੀਆਂ ਸਰਗਰਮੀਆਂ ਨੇ, ਉਹਨਾਂ ਦੇ ਮੁਕਾਬਲੇ ਪੰਜਾਬ ਬਚਾਓ ਯਾਤਰਾ ਤਾਂ ਚੱਲ ਰਹੀ ਹੈ, ਚੋਣ ਚਰਚਾ ਕਿਉਂ ਘੱਟ ਹੋ ਰਹੀ ਹੈ? ਬਹੁਤ ਸਾਰੀਆਂ ਗੱਲਾਂ ਨੇ ਜਿਨ੍ਹਾਂ ਤੇ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਲੇਕਿਨ ਪਹਿਲਾਂ ਜਿਹੜੀ ਉਹੀ ਅਪੀਲ ਅਕਸਰ ਜੋ ਮੈਂ ਕਰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਕਰ ਲਵੋ। ਤਾਂ ਹੁਣ ਆਪਾਂ ਗੱਲ ਕਰੀਏ, ਪਹਿਲਾਂ ਤਾਂ ਪੰਜਾਬ ਬਚਾਓ ਯਾਤਰਾ ਦੀ ਗੱਲ ਕਰ ਲਈਏ। ਲਗਾਤਾਰ ਲੱਗੇ ਹੋਏ ਨੇ ਸੁਖਬੀਰ ਸਿੰਘ ਬਾਦਲ ਔਰ ਪੰਜਾਬ ਨੂੰ ਬਚਾਉਣ ਲਈ ਸੱਦਾ ਦੇ ਰਹੇ ਨੇ, ਹੋਕਾ ਦੇ ਰਹੇ ਨੇ। ਕੱਲ੍ਹ ਵੀ ਉਹਨਾਂ ਦੀ ਯਾਤਰਾ ਜਗਰਾਉਂ ਦੇ ਪਿੰਡ ਮਾਨੂਕੇ, ਉਧਰ ਡੱਲਾ, ਨਾਨਕਸਰ, ਫੇਰ ਪਹੁੰਚ ਗਈ ਜਗਰਾਉਂ, ਜਿੱਥੇ ਅਨਾਜ ਮੰਡੀ ਜਾ ਕੇ ਇਹ ਯਾਤਰਾ ਸਮਾਪਤ ਹੁੰਦੀ ਹੈ। ਮੈਂ ਉੱਥੇ ਜੋ ਬੋਲੇ ਨੇ ਸੁਖਬੀਰ ਸਿੰਘ ਬਾਦਲ, ਭਾਸ਼ਣ ਸੁਣਿਆ ਬਾਦਲ ਦਾ, ਟਰੈਕਟਰ ਤੇ ਬੈਠੇ ਗੱਲ ਕਰ ਰਹੇ ਸੀ ਕਿ ਦੇਖੋ, ਇਹੀ ਹੈ ਜਿਹੜੀ ਕੌਮ ਦੀ ਜਥੇਬੰਦੀ ਔਰ ਇਹ ਪੰਥ ਦੀ ਜਥੇਬੰਦੀ ਨੇ ਤੁਹਾਨੂੰ ਬਹੁਤ ਕੁਝ ਦਿੱਤਾ ਹੈ। ਟਿਊਬਵੈੱਲ ਦਿੱਤੇ ਤੁਹਾਨੂੰ ਲਾ ਕੇ, ਕਨੈਕਸ਼ਨ ਦਿੱਤੇ, ਮੋਘੇ ਦਿੱਤੇ, ਆਟਾ ਦਾਲ ਸਕੀਮ ਦਿੱਤੀ, ਦਾਣਾ ਮੰਡੀਆਂ ਦਿੱਤੀਆਂ। ਮਤਲਬ ਜੋ ਕੰਮ ਬਾਦਲ ਸਰਕਾਰ ਨੇ ਗਿਣਾਏ ਨੇ, ਕੀਤੇ ਸੀ, ਉਹਨਾਂ ਨੂੰ ਗਿਣਾਇਆ ਜਾਂ ਦਾਅਵਾ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਕੀਤੇ ਨੇ। ਉਸ ਤੋਂ ਬਾਅਦ ਫਿਰ ਉਹ ਜਿਹੜੇ ਹੈ ਆਪਣੀ ਅਪੀਲ ਕਰਦੇ ਨੇ ਹਰ ਇੱਕ ਥਾਂ ਤੇ, ਜਿਵੇਂ ਕੱਲ੍ਹ ਵੀ ਕੀਤੀ, ਪੰਜਾਬ ਨੂੰ ਬਚਾਉਣਾ ਹੈ, ਕਿਸਾਨ ਨੂੰ ਬਚਾਉਣਾ ਹੈ ਤੇ ਕੌਮ ਨੂੰ ਬਚਾਉਣਾ ਹੈ। ਜੇ ਇਹ ਕੰਮ ਕਰਨਾ ਹੈ ਤਾਂ ਤੁਸੀਂ ਤਜਰਬੇ ਛੱਡੋ। ਕੀ ਤਜਰਬਾ ਕਰਦਾ ਪੰਜਾਬ ਜਿਹਨੂੰ ਕਹਿ ਰਹੇ ਸੁਖਬੀਰ ਸਿੰਘ ਬਾਦਲ? ਉਹ ਕਹਿੰਦੇ ਤੁਸੀਂ ਦਿੱਲੀ ਵਾਲਿਆਂ ਨੂੰ ਮੌਕਾ ਦੇ ਦਿੰਦੇ ਹੋ ਤੇ ਫਿਰ ਤੁਹਾਡਾ ਨੁਕਸਾਨ ਹੁੰਦਾ ਹੈ। ਉਸ ਤੋਂ ਬਾਅਦ ਫਿਰ ਉਹ ਭਗਵੰਤ ਮਾਨ ਤੇ ਹੋਰ ਦਿੱਲੀ ਭਾਰਤੀ ਜਨਤਾ ਪਾਰਟੀ ਦਾ ਨਾਂ ਨਹੀਂ ਲੈਂਦੇ। ਉਹ ਨਹੀਂ ਕਹਿੰਦੇ ਵੀ ਅਸੀਂ ਵੀ ਇੱਕ ਮੌਕਾ ਦਿੱਤਾ ਉਹਨਾਂ ਨੂੰ, ਨਹੀਂ ਭਾਜਪਾ ਕਿਵੇਂ ਵੜ ਜਾਂਦੀ।
ਜੇ ਉਹਨਾਂ ਨੂੰ ਇਹਨਾਂ ਨੇ ਮੌਕਾ ਨਾ ਦਿੱਤਾ ਹੁੰਦਾ, ਤੋ ਉਹਦੇ ਕੋਈ ਜ਼ਿਕਰ ਨਹੀਂ। ਹਾਂ, ਭਗਵੰਤ ਮਾਨ ਤੇ ਝਾੜੂ ਵਾਲਿਆਂ ਤੇ ਜ਼ਰੂਰ ਵਰ੍ਹਦੇ ਨੇ ਫਿਰ ਬਾਦਲ, ਤੇ ਫਿਰ ਉਹ ਜਿਹੜੀ ਗੱਲ ਕਰਦੇ ਨੇ ਕੌਮ ਨੂੰ ਬਚਾਉਣ ਦੀ। ਫਿਰ ਗੱਲ ਤਾਂ ਦੇਖੋ, ਦੋ ਤਿੰਨ ਪੁਆਇੰਟ ਇਹਦੇ ਚ ਨੇ। ਪਹਿਲੀ ਤਾਂ ਗੱਲ ਕੀ ਸੁਖਬੀਰ ਸਿੰਘ ਬਾਦਲ ਇੰਨਾ ਕੁਝ ਜਿਹੜਾ ਲਗਾਤਾਰ ਯਾਤਰਾ ਬਚਾਓ ਦੇ ਨਾਲ ਕੀ ਕਹਿਣਾ, ਸੁਨੇਹਾ ਤਾਂ ਉਹ ਆਪਣੇ ਆਪ ਵਰਕਰਾਂ ਨੂੰ ਦੇ ਰਹੇ ਨੇ, ਇਕੱਠੇ ਵੀ ਕਰ ਰਹੇ ਨੇ, ਵਰਕਰ ਉਹਨਾਂ ਦਾ ਸਵਾਗਤ ਵੀ ਕਰ ਰਹੇ ਨੇ, ਹਾਰ ਵੀ ਪਾਇਆ ਹੋਇਆ ਸੀ ਕੱਲ੍ਹ, ਫੁੱਲਾਂ ਦੀ ਵਰਖਾ ਵੀ ਹੋ ਰਹੀ ਸੀ। ਅੰਦਰੋਂ ਅੰਦਰੀ ਬੰਦੇ ਨੂੰ ਇਸ ਗੱਲ ਦਾ ਸਵਾਦ ਵੀ ਆਉਂਦਾ ਬਈ ਇਸੇ ਕੰਮ ਲਈ ਤਾਂ ਤੁਰਿਆ ਫਿਰਦਾ ਬੰਦਾ। ਜੇ ਸਿਆਸੀ ਬੰਦਾ ਇਹੋ ਜਿਹਾ ਕੁਝ ਕਰਦਾ ਹੈ ਤਾਂ ਹੀ ਤੁਰਿਆ ਫਿਰਦਾ। ਜੇ ਸਿਆਸੀ ਬੰਦੇ ਦੇ ਕਾਲੀਆਂ ਝੰਡੀਆਂ ਦਿਖਾਉਂਦੇ ਨੇ ਜਾਂ ਕੋਈ ਗੋਹਾ ਸੁੱਟ ਦਿੰਦੇ ਨੇ ਜਾਂ ਕੋਈ ਹੋਰ ਵਿਰੋਧ ਕਰਦੇ ਨੇ, ਫਿਰ ਅੰਦਰੋਂ ਅੰਦਰੀ ਦੁਖੀ ਹੁੰਦਾ। ਹੁਣ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਕਿਸਾਨਾਂ ਨੇ ਵਿਰੋਧ ਸ਼ੁਰੂ ਕੀਤਾ ਹੋਇਆ ਹੈ, ਹੁਣ ਤਾਂ ਹੋਰ ਵੀ ਵਿਰੋਧ ਹੋਏਗਾ। ਜਦੋਂ ਸਰਵਣ ਸਿੰਘ ਪੰਧੇਰ ਨੂੰ ਤਾਮਿਲਨਾਡੂ 'ਚ ਫੜ ਲਿਆ ਤਾਂ ਫਿਰ ਜਿਹੜੇ ਬੰਦੇ ਜਾ ਰਹੇ ਸੀ, ਮੈਨੂੰ ਇਹ ਪਤਾ ਲੱਗਿਆ ਅੱਜ ਕਿ ਜਦੋਂ ਦਾ ਕਿਸਾਨਾਂ ਦਾ ਵਿਰੋਧ ਸ਼ੁਰੂ ਹੋਇਆ, ਉਦੋਂ ਤੋਂ ਬਹੁਤ ਸਾਰੇ ਬੰਦਿਆਂ ਨੇ ਸੋਚਣਾ ਸ਼ੁਰੂ ਕਰਤਾ ਕਿ ਭਾਰਤੀ ਜਨਤਾ ਪਾਰਟੀ ਜਾਣਾ ਕਿ ਨਹੀਂ ਜਾਣਾ। ਹਾਲਾਂਕਿ ਜਿਹੜੀ ਗੱਲ ਮੈਂ ਸ਼ੁਰੂ 'ਚ ਕਹੀ ਸੀ, ਮਲੂਕਾ ਪਰਿਵਾਰ ਜਾਂ ਸਿਕੰਦਰ ਸਿੰਘ ਮਲੂਕਾ ਜਾਂ ਗੁਰਪ੍ਰੀਤ ਸਿੰਘ ਮਲੂਕਾ ਵੱਲੋਂ ਕੋਈ ਵੱਡੇ ਪੱਧਰ ਤੇ ਕੋਈ ਕੰਟਰਾਡਿਕਸ਼ਨ ਨਹੀਂ। ਇਹ ਤੋਂ ਲੱਗਦਾ ਜਿਹੜੀਆਂ ਖਬਰਾਂ ਆ ਰਹੀਆਂ ਨੇ, ਉਹ ਠੀਕ ਆ ਰਹੀਆਂ ਨੇ। ਮਤਲਬ ਕਿ ਇਹ ਕਿਸਾਨ ਜਿਹੜੇ ਨੇ ਉਹਨਾਂ ਦਾ ਵਿਰੋਧ ਵੀ ਵੱਧ ਰਿਹਾ ਹੈ, ਭਾਰਤੀ ਜਨਤਾ ਪਾਰਟੀ ਦਾ ਜ਼ੋਰ ਜਿਹੜਾ ਹੈ ਉਹ ਵੱਧ ਰਿਹਾ ਹੈ, ਲੇਕਿਨ ਓਵਰਆਲ ਭਾਰਤੀ ਜਨਤਾ ਪਾਰਟੀ ਦੀ ਦੇਸ਼ ਦੇ ਵਿੱਚ ਕੀ ਸਥਿਤੀ ਹੈ, ਇਹਦੇ ਬਾਰੇ ਲਗਾਤਾਰ ਗੱਲ ਹੋ ਰਹੀ ਹੈ। ਲੇਕਿਨ ਸਾਡੀ ਤਾਂ ਇਸ ਵੀਡੀਓ 'ਚ ਮੈਂ ਜਿਵੇਂ ਸ਼ੁਰੂ 'ਚ ਕਿਹਾ ਸੀ, ਗੱਲ ਕਰਨੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਕਿਉਂ ਚੋਣ ਚਰਚਾ ਤੋਂ ਕਿਉਂ ਬਾਹਰ ਹੈ? ਕਿਉਂ ਨਹੀਂ ਉਹਨਾਂ ਕੋਲ, ਕੀ ਉਹਨਾਂ ਕੋਲ ਬੰਦੇ ਨਹੀਂ? ਕੀ ਉਹ ਦਿਲੋਂ ਨਹੀਂ ਲੜਨਾ ਚਾਹੁੰਦੇ? ਕੀ ਸੱਚਮੁੱਚ ਹੀ ਜੇ ਭਾਰਤੀ ਜਨਤਾ ਪਾਰਟੀ ਨੇ ਨਹੀਂ ਸਮਝੌਤਾ ਕੀਤਾ, ਉਹਨਾਂ ਦੀ ਹਾਲਤ ਕੋਈ ਜ਼ਿਆਦਾ ਚੰਗੀ ਨਹੀਂ ਹੈ? ਸੋ ਆਪ ਸੁਖਬੀਰ ਸਿੰਘ ਬਾਦਲ ਜਦੋਂ ਮੈਦਾਨ ਜਿਹੜਾ ਹੈ ਬੰਦਾ ਲੀਡਰ ਹੀ ਕਹਿ ਦੇ ਵੀ ਮੈਂ ਨਹੀਂ ਲੜਾਈ ਲੜਨੀ, ਤੇ ਫਿਰ ਈਵਨ ਇਹ ਵੀ ਪਤਾ ਲੱਗਿਆ ਕਿ ਬਠਿੰਡੇ ਤੋਂ ਵੀ ਜਿਹੜਾ ਹੈ ਹਰਸਿਮਰਤ ਕੌਰ ਬਾਦਲ ਨੂੰ ਬਦਲ ਕੇ ਖਡੂਰ ਸਾਹਿਬ ਭੇਜਿਆ ਜਾ ਰਿਹਾ ਹੈ। ਮਤਲਬ ਸੇਫ ਸੀਟ ਲੱਭੀ ਜਾ ਰਹੀ ਹੈ, ਕਹਿ ਲਈਏ ਆਪਾਂ। ਲੇਕਿਨ ਜਿੱਥੇ ਜਿੱਥੇ ਅਕਾਲੀਆਂ ਦੀ ਮਤਲਬ ਘੱਟੋ ਘੱਟ ਜਿਹੜੀਆਂ ਪੇਂਡੂ ਸੀਟਾਂ ਨੇ, ਉੱਥੇ ਕੋਈ ਇਸ਼ਾਰੇ ਤਾਂ ਹੁੰਦੇ। ਸਿਰਫ ਦੋ ਇਸ਼ਾਰੇ ਨੇ ਪੰਥਕ ਪਾਰਟੀ ਦੇ ਕਿ ਦੋਨੇ ਜਿਹੜੇ ਨਾਮ ਨੇ ਉਹ ਹਿੰਦੂ ਨਾਮ ਨੇ। ਇੱਕ ਜਿਹੜਾ ਹੈ ਅਨਿਲ ਜੋਸ਼ੀ ਹੈ ਅੰਮ੍ਰਿਤਸਰ ਸਾਹਿਬ ਤੋਂ ਤੇ ਦੂਜਾ ਹੈਗਾ ਐਨ ਕੇ ਸ਼ਰਮਾ ਪਟਿਆਲੇ ਤੋਂ। ਬਾਕੀ ਕਿਸੇ ਵੀ ਨਾਮ ਦੀ ਉਵੇਂ ਚਰਚਾ ਨਹੀਂ ਹਾਲੇ ਤੱਕ ਹੋਈ ਕਿ ਇਹ ਭਾਰਤ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਹ ਚੋਣ ਲੜ ਰਹੇ ਨੇ। ਤੇ ਇਹ ਤਾਂ ਹਲਕੇ ਪਤਾ ਲੱਗਿਆ ਕਿ ਕਈ ਲੀਡਰ ਲੜਨਾ ਨਹੀਂ ਚਾਹੁੰਦੇ।
ਮਤਲਬ ਉਹ ਇੱਕ ਟਾਈਮ ਸੀ ਨਾ, ਜਿਹੜੇ ਆ ਟਿਕਟਾਂ ਦੇ ਲਈ ਬੜੀ ਮਾਰੋ ਧਾੜ ਹੁੰਦੀ ਸੀ ਵੀ ਮੈਂ ਲੜੂੰ, ਮੈਂ ਲੜੂੰ, ਪਰ ਉਸ ਤਰ੍ਹਾਂ ਦੀ ਗੱਲ ਨਹੀਂ। ਤੇ ਠੀਕ ਹੈ, ਪਰ ਉਸ ਤਰ੍ਹਾਂ ਦੀ ਜਿਵੇਂ ਹੁਣ ਸਾਰਿਆਂ ਨੇ, ਹੁਣ ਹਾਲੇ ਤੱਕ ਧਰਮਵੀਰ ਗਾਂਧੀ ਨੂੰ ਟਿਕਟ ਦਾ ਵਿਰੋਧ ਵੀ ਹੋ ਰਿਹਾ, ਐਲਾਨ ਵੀ ਨਹੀਂ ਹੋਇਆ, ਲੇਕਿਨ ਉਹਨਾਂ ਨੇ ਵੀ ਇਹ ਸਰਗਰਮੀਆਂ ਸ਼ੁਰੂ ਕਰਤੀਆਂ। ਮੈਂ ਨੋਟ ਕਰ ਰਿਹਾ ਸੀ ਕਿ ਅਕਾਲੀਆਂ ਦੇ ਸਰਗਰਮੀਆਂ, ਚੋਣ ਸਰਗਰਮੀਆਂ ਦੀ ਗੱਲ ਕਰਦੇ, ਮੈਂ ਪਹਿਲੇ ਦੱਸਤਾ, ਮੈਂ ਕਿਹਾ ਪੰਜਾਬ ਬਚਾਓ ਯਾਤਰਾ ਇਹ ਠੀਕ ਹੈ, ਉਹਨਾਂ ਦੀ ਚੱਲੀ ਜਾਂਦੀ ਹੈ, ਲੇਕਿਨ ਉਸ ਤਰ੍ਹਾਂ ਦੀਆਂ ਨਾ ਉਹਨਾਂ ਦੇ ਨਾਮ ਹਾਲੇ ਤੱਕ ਬਾਹਰ ਆਏ ਨੇ ਵੀ ਕਿਹਨੇ ਕਿਹਨੇ ਲੜਨਾ, ਨਾ ਹੀ ਉਹਨਾਂ ਦੀਆਂ ਚੋਣ ਸਰਗਰਮੀਆਂ ਸ਼ੁਰੂ ਹੋਈਆਂ ਨੇ। ਕੀ ਇਸ ਚੋਣ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਕੋਈ ਕਿਸੇ ਕਿਸਮ ਦਾ ਸੰਦੇਹ, ਸ਼ੰਕਾ ਹੈ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੂੰ, ਕਿਉਂ ਨਹੀਂ ਉਹ ਅੱਗੇ ਆ ਰਹੇ, ਜਾਂ ਕੋਈ ਰਣਨੀਤੀ ਦਾ ਹਿੱਸਾ ਹੈ ਕਿ ਇੱਕੋ ਦਿਨ ਸਾਰੀਆਂ ਸੀਟਾਂ ਤੇ ਐਲਾਨ ਕਰਕੇ ਅਸੀਂ ਲੜਾਈ ਜਿਹੜੀ ਹੈ ਸ਼ੁਰੂ ਕਰਾਂਗੇ? ਕੁਛ ਤਾਂ ਹੋਵੇ, ਕਿਉਂਕਿ ਇਹ ਜਿਹੜੀ ਲੜਾਈ ਬਹੁਤ ਵੱਡੀ ਹੁੰਦੀ ਹੈ। ਤਾਂ ਚਲੋ ਠੀਕ ਹੈ, 1 ਜੂਨ ਨੂੰ ਚੋਣ ਹੋਣੀ ਹੈ, ਟਾਈਮ ਕਾਫੀ ਜ਼ਿਆਦਾ ਹੈ, ਅਦਰਵਾਈਜ਼ ਤਾਂ ਇਹ ਜਿਹੜਾ ਇਸ ਚੋਣ 'ਚ ਤਾਂ ਇੰਨੇ ਵੱਡੇ ਹਲਕੇ ਹੁੰਦੇ ਨੇ ਕਿ ਇੱਕ ਇੱਕ ਵਾਰ ਬੰਦਾ ਏਰੀਆ ਵੀ ਨਹੀਂ ਚ ਗੇੜਾ ਵੀ ਨਹੀਂ ਲਾ ਸਕਦਾ, ਭਾਸ਼ਣ ਦੇਣੇ ਤਾਂ ਅਲੱਗ ਗੱਲ ਹੈ। ਸੋ ਇਹ ਸਾਰਾ ਕੁਝ ਕਿਤੇ ਜਿਹੜੀ ਡਿਲੇ ਹੋ ਰਹੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਨੂੰ ਮਹਿੰਗੀ ਤਾਂ ਨਹੀਂ ਪਊਗੀ? ਕਿ ਹਾਲੇ ਵੀ ਕੋਈ ਆਸ ਹੈ? ਵੈਸੇ ਹੁਣ ਤਾਂ ਕੋਈ ਕਿਸੇ ਕਿਸਮ ਦੀ ਆਸ ਰਹੀ ਨਹੀਂ। ਵੈਸੇ ਇਹ ਵੀ ਦੇਖਿਆ ਜਾ ਸਕਦਾ ਹੈ ਕਿ ਆਮ ਆਦਮੀ ਪਾਰਟੀ ਤੋਂ ਬਿਨਾਂ ਜਾਂ ਜਿਹੜਾ ਹੈ ਕੁਝ ਨੂੰ ਇਸ਼ਾਰੇ ਕੀਤੇ ਨੇ ਹੋਰ ਪਾਰਟੀਆਂ ਨੇ, ਲੇਕਿਨ ਬੰਦੇ ਤਾਂ ਹਾਲੇ ਖੜ੍ਹੇ ਜਿਹੜੇ ਨਹੀਂ ਕੀਤੇ। ਦੇਖੋ, 6 ਬੰਦੇ ਭਾਰਤੀ ਜਨਤਾ ਪਾਰਟੀ ਦੇ ਨੇ, 9 ਹੈਗੇ ਨੇ ਆਮ ਆਦਮੀ ਪਾਰਟੀ ਦੇ, 52 ਚ ਜੇ ਮੇਜਰ ਪਾਰਟੀ ਦੇ ਜਾਂ ਸਿਮਰਨਜੀਤ ਸਿੰਘ ਮਾਨ ਨੇ ਖੜ੍ਹੇ ਕੀਤੇ ਨੇ। ਲੇਕਿਨ ਸ਼੍ਰੋਮਣੀ ਅਕਾਲੀ ਦਲ ਤਾਂ ਪਹਿਲਾਂ ਬੰਦੇ ਖੜ੍ਹੇ ਕਰਦਾ ਸੀ, ਅੱਜ ਕੱਲ੍ਹ ਕੀ ਹੋਇਆ? ਗੱਲ ਤਾਂ ਚਰਚਾ ਤਾਂ ਇਸ ਗੱਲ ਦੀ ਹੈ ਕਿ ਇਹ ਜਿਹੜੀ ਖੇਡ ਖੇਡ ਰਹੇ ਨੇ, ਇਹ ਕੋਈ ਰਣਨੀਤੀ ਦਾ ਹਿੱਸਾ ਹੈ ਜਾਂ ਉਹਨਾਂ ਦੇ ਕੋਲ ਕੋਈ ਪ੍ਰੋਬਲਮ, ਸਮੱਸਿਆ ਹੈ ਕਿ ਉਹਨਾਂ ਦੇ ਕੋਲ ਬੰਦੇ ਨਹੀਂ ਮਿਲ ਰਹੇ, ਜਾਂ ਸੁਖਬੀਰ ਸਿੰਘ ਬਾਦਲ ਕਿਸੇ ਦੁਬਿਧਾ 'ਚ ਨੇ, ਜਾਂ ਜਿਹੜੀ ਜਿਸ ਕਿਸਮ ਦੀ ਗੱਲ ਆਪਾਂ ਚਰਚਾ ਸੁਣਦੇ ਹਾਂ ਕਿ ਭਾਰਤੀ ਜਨਤਾ ਪਾਰਟੀ 'ਚ ਜਾਣ ਵਾਲੇ ਜਿਹੜੇ ਕੁਝ ਲੋਕ ਨੇ ਹੋਰ ਪਾਰਟੀਆਂ 'ਚੋਂ, ਉਹਨਾਂ 'ਚ ਸ਼੍ਰੋਮਣੀ ਅਕਾਲੀ ਦਲ ਦਾ ਨਾਮ ਵੀ ਆ ਗਿਆ, ਖਾਸ ਤੌਰ ਤੇ ਬਠਿੰਡਾ ਸੀਟ ਤੇ। ਤੋ ਇਹ ਸਾਰੀਆਂ ਗੱਲਾਂ ਜਿਹੜੀਆਂ ਉਹ ਧਿਆਨ ਦੀ ਮੰਗ, ਚਰਚਾ ਦੀ ਮੰਗ, ਡਿਸਕਸ਼ਨ ਦੀ ਮੰਗ, ਲੋਕਾਂ ਦੇ 'ਚ ਤਾਂ ਜ਼ਰੂਰ ਚਰਚਾ। ਇੱਕ ਹੋਰ ਵੀ ਗੱਲ ਹੈ ਕਿ ਇਸ ਵਾਰ ਚੋਣ ਕੋਈ ਐਸੀ ਵੈਸੀ ਚੋਣ ਤਾਂ ਨਹੀਂ ਜਿਹਦੇ 'ਚ ਚਾਰ ਪੰਜ ਕੋਣਾ ਮੁਕਾਬਲਾ ਹੋਣਾ ਹੈ। ਹੁਣ ਸੰਗਰੂਰ ਦੇ ਵਿੱਚ ਜਿਸ ਤਰ੍ਹਾਂ ਦੇ ਆਸਾਰ ਨੇ, ਉੱਥੇ ਸਿਮਰਨਜੀਤ ਸਿੰਘ ਮਾਨ ਸਾਹਿਬ ਆਪਦੇ ਲੱਗੇ ਹੋਏ ਨੇ ਔਰ ਪਰਮਿੰਦਰ ਢੀਂਡਸਾ ਦੀ ਹਾਲੇ ਕੋਈ ਉਸ ਤਰ੍ਹਾਂ ਦੀ ਸ਼ੁਰੂਆਤ ਨਹੀਂ ਹੋਈ ਚੋਣ ਦੀ। ਜੇ ਪਤਾ ਹੈ ਤਾਂ ਉਹਨੂੰ ਉਹਦਾ ਐਲਾਨ ਕਰ ਦੇਣਾ ਚਾਹੀਦਾ ਸੀ, ਉਹ ਸ਼ੁਰੂਆਤ ਕਰੇ। ਤਾਂ ਉਹਦੇ 'ਚ ਮੀਤ ਹੇਅਰ ਵੀ ਲੱਗਿਆ ਹੋਇਆ। ਤਾਂ ਹਾਲ ਦੀ ਫਿਰ ਤਾਂ ਇਹ ਕਹਾਂਗੇ ਵੀ ਅਪਰ ਹੈਂਡ ਜਿਹੜਾ ਹੈ ਆਮ ਆਦਮੀ ਪਾਰਟੀ ਦਾ ਘੱਟੋ ਘੱਟ ਚੋਣ ਸਰਗਰਮੀਆਂ 'ਚ ਬਿਲਕੁਲ ਜਿਵੇਂ ਪਟਿਆਲਾ ਦੇ ਵਿੱਚ ਬਲਬੀਰ ਸਿੰਘ ਲੱਗਿਆ, ਲਗਾਤਾਰ ਕਰ ਰਿਹਾ ਆਪਣੀਆਂ ਚੋਣ ਸਰਗਰਮੀਆਂ, ਤੇ ਇੱਥੇ ਵੀ ਅਕਾਲੀ ਦਲ ਜਿਹੜਾ ਬਿਲਕੁਲ ਚੁੱਪ ਹੈ। ਤਾਂ ਇਹ ਗੱਲ ਹੈ ਕਿ ਇਹਦੇ ਨਾਲ ਟਾਈਮ ਜਿਹੜਾ ਹੈ ਘਟਦਾ ਜਾ ਰਿਹਾ, ਜੋ ਬੰਦੇ ਖੜੇ ਨਹੀਂ ਕੀਤੇ ਹਾਲੇ, ਔਰ ਲੋਕਾਂ 'ਚ ਚਰਚਾ ਹੈ ਕਿ ਚਾਰ ਪੰਜ, ਕਿਤੇ ਪੰਜ ਕੋਣਾ ਮੁਕਾਬਲਾ, ਕਿਤੇ ਚਾਰ ਕੋਣੇ ਮੁਕਾਬਲੇ ਵਿੱਚ ਅਕਾਲੀਆਂ ਨੂੰ ਲੋਕ ਹਾਲੇ, ਭਾਵੇਂ ਸੁਖਬੀਰ ਸਿੰਘ ਬਾਦਲ ਨੇ ਆਪਣੀਆਂ ਪੁਰਾਣੀਆਂ ਗਲਤੀਆਂ ਮੰਨ ਲਈਆਂ, ਭਾਵੇਂ ਕਿ ਸੁਖਦੇਵ ਸਿੰਘ ਢੀਂਡਸਾ, ਭਾਵੇਂ ਬੀਬੀ ਜਗੀਰ ਕੌਰ ਇੱਧਰ ਆ ਗਏ। ਹੁਣ ਜਿਵੇਂ ਜਗੀਰ ਕੌਰ ਦਾ ਖਡੂਰ ਸਾਹਿਬ ਤੋਂ ਸੀ, ਕੀ ਖਡੂਰ ਸਾਹਿਬ ਤੋਂ ਬੀਬੀ ਜਗੀਰ ਕੌਰ ਨੂੰ ਲੜਾਉਣਾ ਬਿਕਰਮ ਮਜੀਠੀਆ ਨੂੰ, ਜਾਂ ਫਿਰ ਜਿਹੜਾ ਹੈ ਹਰਸਿਮਰਤ ਕੌਰ ਬਾਦਲ ਉੱਥੇ ਜਾਣਗੇ? ਇਹ ਕਈ ਕਿਸਮ ਦੇ ਸਵਾਲ ਨੇ ਜਿਹੜੇ ਉਹਨਾਂ ਦੇ ਜਵਾਬ ਜਿਹੜੇ ਨੇ ਉਹ ਲੋਕ ਚਾਹੁੰਦੇ ਨੇ ਔਰ ਦੇਖਦੇ ਆ ਕਿ ਇਹਨਾਂ ਦੇ ਜਵਾਬ ਮਿਲਦੇ ਨੇ। ਲਗਾਤਾਰ ਚਰਚਾ ਇਹ ਜਦੋਂ ਚੋਣ ਹੁੰਦੀ ਹੈ ਨਾ, ਇਸ ਤਰ੍ਹਾਂ ਦੀ ਗੱਲਬਾਤ ਚੱਲਦੀ ਰਹਿੰਦੀ ਹੈ, ਜਿਵੇਂ ਕਿ ਅੱਜ ਕੱਲ੍ਹ ਚੱਲ ਰਹੀ ਹੈ। ਦੇਖਦੇ ਹਾਂ ਸੁਖਬੀਰ ਸਿੰਘ ਬਾਦਲ ਕਦੋਂ ਪੰਜਾਬ ਬਚਾਓ ਯਾਤਰਾ ਤੋਂ ਟਾਈਮ ਕੱਢ ਕੇ ਆਪਦੇ ਉਮੀਦਵਾਰਾਂ ਦੇ ਐਲਾਨ ਕਰਦੇ ਨੇ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।